ਕਿਸਾਨਾਂ ਦੀ ਪ੍ਰਸ਼ਾਸਨ ਨੂੰ ਸਿੱਧੀ ਚੇਤਾਵਨੀ ਤੇ ਦੱਸ ਦਈਏ ਕਿ ਉੱਥੇ ਹੀ ਕੁਝ ਜਥਿਆਂ ਨੂੰ ਪੁਲਿਸ ਪ੍ਰਸ਼ਾਸਨ ਨੇ ਰੋਕ ਲਿਆ ਹੈ ਤੇ ਮਹਾਪੰਚਾਇਤ ਦੇ ਵਿੱਚ ਜਾਣ ਦੇ ਲਈ ਜਿਹੜਾ ਕਿ ਮਨਾ ਕੀਤਾ ਜਾ ਰਿਹਾ ਹੈ। ਤੇ ਇਹ ਵੱਡੀ ਖਬਰ ਨਿਕਲ ਕੇ ਬਾਹਰ ਆ ਰਹੀ ਹੈ। ਤੇ ਉੱਥੇ ਹੀ ਦੱਸ ਦਈਏ ਕਿ ਅੱਜ ਕਿਸਾਨ ਜਥੇਬੰਦੀਆਂ ਦੇ ਵੱਲੋਂ ਇੱਕ ਵੱਡਾ ਇਕੱਠ ਹੋਣ ਜਾ ਰਿਹਾ ਹੈ ਤੇ ਵੱਡੇ ਇਕੱਠ ਦੇ ਵਿੱਚ ਉੱਥੇ ਹੀ ਲਗਾਤਾਰ ਪੁਲਿਸ ਤਾਇਨਾਤ ਵੀ ਕੀਤੀ ਗਈ ਹੈ ਤੇ ਜਿਸ ਦੇ ਵਿੱਚ ਕਈ ਜਥੇਬੰਦੀਆਂ ਨੂੰ ਜਿਹੜਾ ਕਿ ਪੁਲਿਸ ਪ੍ਰਸ਼ਾਸਨ ਨੇ ਜਿਹੜਾ ਕਿ ਖਨੌਰੀ ਦੇ ਉੱਤੇ ਜਾਣ ਤੋਂ ਰੋਕ ਲਿਆ ਹੈ। ਤੇ ਉੱਥੇ ਹੀ ਦੱਸ ਦਈਏ ਕਿ ਕਾਕਾ ਕੋਟੜਾ ਦਾ ਬਿਆਨ ਸਾਹਮਣੇ ਆ ਰਿਹਾ ਹੈ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਕੁਝ ਜਿਹੜੇ ਕਿ ਪ੍ਰਸ਼ਾਸਨ ਦੇ ਵੱਲੋਂ ਜਥੇਬੰਦੀਆਂ ਨੂੰ ਰੋਕਿਆ ਗਿਆ ਹੈ ਤੇ ਉੱਥੇ ਹੀ ਰਿਹਾਈ ਦੇ ਲਈ ਕਿਹਾ ਗਿਆ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਜਥੇਬੰਦੀਆਂ ਨੂੰ ਅੱਗੇ ਆਉਣ ਦਿੱਤਾ ਜਾਵੇ ਤੇ ਜਿਸ ਤੋਂ ਬਾਅਦ ਸਿੱਧੀ ਚੇਤਾਵਨੀ ਜਿਹੜੀ ਕਿ ਕਿਸਾਨ ਜਥੇਬੰਦੀਆਂ ਦੇ ਵੱਲੋਂ ਦਿੱਤੀ ਗਈ ਹੈ। ਉੱਥੇ ਹੀ ਅੱਜ ਜਗਜੀਤ ਸਿੰਘ ਡੱਲੇਵਾਲ ਜਿਹੜਾ ਕਿ ਸਟੇਜ ਤੇ ਆਉਣਗੇ ਤੇ ਕਿਸਾਨਾਂ ਨੂੰ ਸੰਬੋਧਨ ਕਰਨਗੇ, ਦਰਸ਼ਨ ਕਰਨਗੇ। ਦੂਜੇ ਪਾਸੇ ਲਗਾਤਾਰ ਇੱਕ ਪੁਲਿਸ ਜਿਹੜੀ ਕਿ ਪ੍ਰਸ਼ਾਸਨ ਵੀ ਤਾਇਨਾਤ ਕੀਤੀ ਗਈ ਹੈ। ਵੱਡੀ ਗਿਣਤੀ ਦੇ ਵਿੱਚ ਜਿਹੜੀ ਕਿ ਪੁਲਿਸ ਜਥੇਬੰਦੀਆਂ ਵੀ ਜਿਹੜੇ ਕਿ ਉੱਧਰ ਪਹੁੰਚੀਆਂ ਹੋਈਆਂ ਨੇ ਤੇ ਕਿਸਾਨਾਂ ਦੇ ਠਾਠਾ ਮਾਰਦੇ ਇਕੱਠ ਨੇ ਜਿਹੜਾ ਕਿ ਖਨੌਰੀ ਬਾਰਡਰ ਦੇ ਉੱਤੇ ਲਗਾਤਾਰ ਉੱਥੇ ਹੀ ਅਪੀਲ ਵੀ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਆ ਕਾਕਾ ਕੋਟੜਾ ਦਾ ਕੀ ਕਹਿਣਾ ਹੈ।
ਉਹ ਹਰਿਆਣੇ ਦੇ ਬਾਰਡਰਾਂ ਤੇ ਜਿਹੜੇ ਪਿੰਡਾਂ ਦੇ ਵਿੱਚੋਂ ਵੱਡੇ ਪੱਧਰ ਤੇ ਤੁਸੀਂ ਹਰਿਆਣੇ ਵਾਲੀਆਂ ਟਰੈਕ ਟਰਾਲੀਆਂ ਰੋਕੀਆਂ ਹੋਈਆਂ ਨੇ, ਅੱਧੇ ਘੰਟੇ ਦੇ ਵਿੱਚ ਉਹਨਾਂ ਨੂੰ ਜਿੰਨੇ ਵੀ ਰਸਤੇ ਤੁਸੀਂ ਬੰਦ ਕੀਤੇ ਖੋਲੋ, ਨਹੀਂ ਫਿਰ ਅਸੀਂ ਮੀਟਿੰਗ ਕਰਕੇ ਅੱਧੇ ਘੰਟੇ ਤੋਂ ਬਾਅਦ ਫਿਰ ਸਾਨੂੰ ਕੋਈ ਚੱਲਦੀ ਸਟੇਜ ਦੇ ਵਿੱਚ ਕੋਈ ਐਕਸ਼ਨ ਇਹੋ ਜਿਹਾ ਨਾ ਕਰਨਾ ਪਵੇ ਜਿਹਦੀ ਪੰਜਾਬ ਸਰਕਾਰ, ਹਰਿਆਣਾ ਸਰਕਾਰ ਜ਼ਿੰਮੇਵਾਰ ਹੋਊਗੀ। ਨੋਟ ਕਰ ਲੈਣ ਟੈਲੀ ਏਜੰਸੀਆਂ ਵਾਲੇ, ਬਾਰ-ਬਾਰ ਸਾਡੇ ਪ੍ਰਬੰਧਕ ਅਪੀਲਾਂ ਕਰ ਰਹੇ ਨੇ, ਸੋਨੂੰ ਕੋਈ ਅਸਰ ਨਹੀਂ ਹੋ ਰਿਹਾ ਤੇ ਫਿਰ ਸਾਨੂੰ ਚੱਲਦੀ ਸਟੇਜ ਦੇ ਵਿੱਚ ਕੋਈ ਐਕਸ਼ਨ ਇਹੋ ਜਿਹਾ ਕਰਨਾ ਪੈਣਾ। ਪਿੱਛੇ ਤੋਂ ਪੰਜਾਬ ਵਾਲੇ, ਹਰਿਆਣੇ ਵਾਲੇ ਜਿੰਨੇ ਵੀ ਤੁਸੀਂ ਜਥੇ ਰੋਕੇ ਨੇ ਉਹਨਾਂ ਨੂੰ ਖਨੌਰੀ ਆਉਣ ਦਿਓ। ਇਸ ਕਰਕੇ ਅੱਧੇ ਘੰਟੇ ਤੋਂ ਬਾਅਦ ਅਸੀਂ ਫਿਰ ਸੋਚ ਕੇ ਜੇ ਰਿਪੋਰਟਾਂ ਆ ਗਈਆਂ ਠੀਕ ਹੈ, ਨਹੀਂ ਅਗਲਾ ਐਕਸ਼ਨ ਦੇਣ ਲਈ ਮਜਬੂਰ ਹੋਵਾਂਗੇ। ਉਹ ਹਰਿਆਣੇ ਦੇ ਬਾਰਡਰਾਂ ਤੇ ਜਿਹੜੇ ਪਿੰਡਾਂ ਦੇ ਵਿੱਚੋਂ ਵੱਡੇ ਪੱਧਰ ਤੇ ਤੁਸੀਂ ਹਰਿਆਣੇ ਵਾਲੀਆਂ ਟਰੈਕ ਟਰਾਲੀਆਂ ਰੋਕੀਆਂ ਹੋਈਆਂ ਨੇ, ਅੱਧੇ ਘੰਟੇ ਦੇ ਵਿੱਚ ਉਹਨਾਂ ਨੂੰ ਜਿੰਨੇ ਵੀ ਰਸਤੇ ਤੁਸੀਂ ਬੰਦ ਕੀਤੇ ਖੋਲੋ, ਨਹੀਂ ਫਿਰ ਅਸੀਂ ਮੀਟਿੰਗ ਕਰਕੇ ਅੱਧੇ ਘੰਟੇ ਤੋਂ ਬਾਅਦ ਫਿਰ ਸਾਨੂੰ ਕੋਈ ਚੱਲਦੀ ਸਟੇਜ ਦੇ ਵਿੱਚ ਕੋਈ ਐਕਸ਼ਨ ਇਹੋ ਜਿਹਾ ਨਾ ਕਰਨਾ ਪਵੇ ਜਿਹਦੀ ਪੰਜਾਬ ਸਰਕਾਰ, ਹਰਿਆਣਾ ਸਰਕਾਰ ਜ਼ਿੰਮੇਵਾਰ ਹੋਊਗੀ। ਨੋਟ ਕਰ ਲੈਣ ਟੈਲੀ ਏਜੰਸੀਆਂ ਵਾਲੇ, ਬਾਰ-ਬਾਰ ਸਾਡੇ ਪ੍ਰਬੰਧਕ ਅਪੀਲਾਂ ਕਰ ਰਹੇ ਨੇ, ਸੋਨੂੰ ਕੋਈ ਅਸਰ ਨਹੀਂ ਹੋ ਰਿਹਾ ਤੇ ਫਿਰ ਸਾਨੂੰ ਚੱਲਦੀ ਸਟੇਜ ਦੇ ਵਿੱਚ ਕੋਈ ਐਕਸ਼ਨ ਇਹੋ ਜਿਹਾ ਕਰਨਾ ਪੈਣਾ। ਪਿੱਛੇ ਤੋਂ ਪੰਜਾਬ ਵਾਲੇ, ਹਰਿਆਣੇ ਵਾਲੇ ਜਿੰਨੇ ਵੀ ਤੁਸੀਂ ਜਥੇ ਰੋਕੇ ਨੇ ਉਹਨਾਂ ਨੂੰ ਖਨੌਰੀ ਆਉਣ ਦਿਓ। ਇਸ ਕਰਕੇ ਅੱਧੇ ਘੰਟੇ ਤੋਂ ਬਾਅਦ ਅਸੀਂ ਫਿਰ ਸੋਚ ਕੇ ਜੇ ਰਿਪੋਰਟਾਂ ਆ ਗਈਆਂ ਠੀਕ ਹੈ, ਨਹੀਂ ਅਗਲਾ ਐਕਸ਼ਨ ਦੇਣ ਲਈ ਮਜਬੂਰ ਹੋਵਾਂਗੇ।